australia 'ਚ ਜੇ ਆਪਾਂ ਗੱਲ ਕਰੀਏ, ਸਭ ਤੋਂ ਬਹੁਤ ਸਾਰੇ ਸਟੂਡੈਂਟ ਨੇ ਜਿਨ੍ਹਾਂ ਦੀ Refusal ਆ ਗਈ ਹੈ, ਹਨਾ, ਜਾਂ ਜਿਨ੍ਹਾਂ ਦਾ ਗੈਪ ਪੈ ਗਿਆ, ਉਹਨਾਂ ਦੇ ਲਈ ਕੀ ਆਪਸ਼ਨ ਹੈ? ਚਾਹੇ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ ਜਾਂ ਉਹ ਕਿਸੇ ਅਦਰ ਕੰਟਰੀ ਜਦੋਂ ਚੂਜ਼ ਕਰਦੇ ਆ, ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕਿਸ ਤਰ੍ਹਾਂ ਦੇ ਨਾਲ ਰੀਅਪਲਾਈ ਕਰਕੇ ਉਹ visa ਲੈ ਸਕਦੇ ਆ?
ਜਿਹੜੀ ਇਹ Refusal ਦਾ ਰੀਜ਼ਨ ਹੈ, ਇਹਨੂੰ ਜਾਣਨ ਤੋਂ ਬਾਅਦ ਹੀ ਅਸੀਂ ਡਿਸਾਈਡ ਕਰੀਏ ਕਿ ਸਾਨੂੰ ਕੰਟਰੀ ਚੂਜ਼ ਜਿਹੜਾ ਚੇਂਜ ਕਰਨਾ ਚਾਹੀਦਾ ਹੈ ਜਾਂ ਸੇਮ ਕੰਟਰੀ ਦੇ ਵਿੱਚ ਅਪਲਾਈ ਕਰਨਾ ਚਾਹੀਦਾ ਹੈ। ਈਵਨ ਕਿ ਬਹੁਤ ਸਾਰੇ ਜਿਹੜਾ ਲੋਕਾਂ ਵੱਲੋਂ ਕਿਹਾ ਜਾਂਦਾ ਸੀਗਾ ਕਿ ਆਸਟ੍ਰੇਲੀਆ ਤੋਂ ਇੱਕ ਵਾਰ Refusal ਆ ਗਈ, ਦੁਬਾਰਾ ਆਸਟ੍ਰੇਲੀਆ visa ਨਹੀਂ ਦਿੰਦਾ। ਮੈਂ ਤਿੰਨ ਤਿੰਨ Refusal, ਚਾਰ ਚਾਰ Refusal ਤੋਂ ਬਾਅਦ ਵੀ ਵੀਜ਼ਾਸ ਲਏ ਨੇ ਆਸਟ੍ਰੇਲੀਆ ਦੇ। ਤੇ ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਧਿਆਨ ਇਸ ਚੀਜ਼ ਤੇ ਦਿੰਦੇ ਹਾਂ ਕਿ Refusal ਕਿਸ ਰੀਜ਼ਨ ਕਰਕੇ ਹੈ, ਕਿਸ ਕਾਰਨ ਕਰਕੇ ਤੁਹਾਡੀ Refusal ਆਈ ਆ। ਉਹਦੇ ਬਿਹਾਫ ਤੇ ਅਸੀਂ ਡਿਸਾਈਡ ਕਰਦੇ ਹਾਂ ਕਿ ਤੁਹਾਨੂੰ ਕੰਟਰੀ ਚੇਂਜ ਕਰਨਾ ਚਾਹੀਦਾ ਹੈ ਜਾਂ ਨਹੀਂ ਚਾਹੀਦਾ। ਤੇ ਉਹਦੇ ਬਿਹਾਫ ਤੇ ਅਸੀਂ ਬੱਚੇ ਨੂੰ ਜਿਹੜਾ ਉਹ ਡਿਸਾਈਡ ਕਰਕੇ ਦਿੰਦੇ ਹਾਂ ਕਿ ਉਹਦੀ ਪ੍ਰੋਫਾਈਲ ਕੀ ਬੋਲਦੀ ਹੈ, ਉਹਨੇ ਕੋਰਸ ਗਲਤ ਲਿਆ ਹੈ, ਕੋਰਸ ਨੂੰ ਸਹੀ ਤਰੀਕੇ ਨਾਲ, ਜਾਂ ਕਿ ਪ੍ਰੋਫਾਈਲ ਇੰਨੇ ਵਾਸਟ ਤਰੀਕੇ ਨਾਲ ਉਹਨੇ ਰਿਪਰੈਜ਼ੈਂਟ ਕਰ ਦਿੱਤੀ ਹੈ ਕਿ ਦੁਬਾਰਾ ਅਸੀਂ visa ਆਫੀਸਰ ਦੇ ਸਾਹਮਣੇ ਉਸ ਪ੍ਰੋਫਾਈਲ ਨੂੰ ਚੰਗੇ ਤਰੀਕੇ ਨਾਲ ਰਿਪਰੈਜ਼ੈਂਟ ਨਹੀਂ ਕਰ ਸਕਦੇ। ਤੇ ਉਸ ਬੇਸ ਤੇ ਅਸੀਂ ਜਾ ਕੇ ਕਹਿੰਦੇ ਹਾਂ ਕਿ ਬੱਚੇ ਨੂੰ ਕੰਟਰੀ ਜਿਹੜਾ ਉਹ ਚੇਂਜ ਕਰ ਲੈਣਾ ਚਾਹੀਦਾ ਹੈ। ਤੇ ਇਸ ਕਰਕੇ ਤੁਹਾਡੀ Refusal, ਤੁਹਾਡੀ ਪ੍ਰੋਫਾਈਲ ਉਹਦੇ ਉੱਤੇ ਡਿਪੈਂਡ ਔਨ ਹੈ ਕਿ ਤੁਸੀਂ ਕੀ ਪੈਕੇਜ ਲਿਆ ਸੀ, ਕਿਵੇਂ ਲਿਆ ਸੀ, ਕਿਵੇਂ ਅਪਲਾਈ ਕੀਤਾ ਸੀ। ਉਹਦੇ ਬੇਸ ਤੇ ਹੀ ਅਸੀਂ ਤੁਹਾਨੂੰ ਦੱਸਾਂਗੇ ਕਿ Refusal ਤੋਂ ਬਾਅਦ ਤੁਹਾਡੇ ਜਿਹੜੇ ਆ ਉਹ ਕਿੰਨੇ ਕੁ ਚਾਂਸਿਸ ਉਸ ਕੰਟਰੀ ਦੇ ਵਿੱਚ ਅਪਲਾਈ ਕਰਨ ਦੇ ਹੈਗੇ ਆ, ਜੇ ਦੂਜੇ ਕੰਟਰੀ ਦੇ ਵਿੱਚ ਅਪਲਾਈ ਕਰਦੇ ਆ ਕਿ ਸਾਡਾ ਕ੍ਰਾਈਟੀਰੀਆ, ਸਾਡਾ ਪ੍ਰੋਫਾਈਲ ਮੈਚ ਕਰ ਰਿਹਾ ਹੈ ਔਰ ਕਿਹੜੇ ਕੰਟਰੀ ਦੇ ਵਿੱਚ ਸਾਨੂੰ ਅਪਲਾਈ ਕਰਨਾ ਚਾਹੀਦਾ ਹੈ। ਉਹਦੇ ਬਿਹਾਫ ਦੇ ਉੱਤੇ ਅਸੀਂ ਤੁਹਾਨੂੰ ਤੁਹਾਡੀ ਪ੍ਰੋਫਾਈਲ ਔਰ ਤੁਹਾਡੀ Refusal ਦੇ ਰੀਜ਼ਨ ਦੇ ਅਕੋਰਡਿੰਗਲੀ ਤੁਹਾਨੂੰ ਅਸੀਂ ਡਿਸਾਈਡ ਕਰਕੇ ਦੱਸ ਸਕਦੇ ਹਾਂ ਕਿ ਕੀ ਹੋ ਸਕਦਾ ਤੁਹਾਡੇ ਪ੍ਰੋਫਾਈਲ ਦਾ, ਅੱਗੇ ਕਿੱਥੇ ਆਪਾਂ ਅਪਲਾਈ ਕਰਕੇ visa ਲੈ ਕੇ ਆਪਣੇ ਡ੍ਰੀਮਸ ਨੂੰ ਫੁੱਲਫਿਲ ਕਰੀਏ। ਬਾਕੀ ਸਾਡੇ ਕੋਲ USA option ਹੈ, UK ਵੀ ਹੈ, canada ਵੀ ਹੈ, ਯੂਰਪ ਦੀਆਂ ਹੋਰ ਵੀ ਬਹੁਤ ਸਾਰੀਆਂ ਕੰਟਰੀਜ਼ ਸਾਡੇ ਕੋਲ ਅਵੇਲੇਬਲ ਨੇ ਜਿੱਥੇ ਅਪਲਾਈ ਕਰਕੇ ਜਾਇਆ ਜਾ ਸਕਦਾ ਹੈ। ਪਾਥਵੇ ਪ੍ਰੋਗਰਾਮ ਵੀ ਸਾਡੇ ਕੋਲ ਅਲੱਗ-ਅਲੱਗ ਕੰਟਰੀ ਦੇ ਅਵੇਲੇਬਲ ਨੇ ਕਿ ਇੱਥੇ ਤੁਸੀਂ ਇੱਕ ਸਾਲ ਸਟੱਡੀ ਕਰਨ ਤੋਂ ਬਾਅਦ then ਤੁਸੀਂ ਆਪਣੇ ਜਿਹੜੇ ਡ੍ਰੀਮ ਕੰਟਰੀ ਦੇ ਵਿੱਚ ਜਾ ਕੇ ਆਪਣੀ ਸਟੱਡੀ ਜਿਹੜੀ ਆ ਕੰਟੀਨਿਊ ਕਰ ਸਕਦੇ ਹੋ।
ਬਿਲਕੁਲ, ਬਹੁਤ ਚੀਜ਼ਾਂ ਨੇ ਧਿਆਨ ਰੱਖਣ ਵਾਲੀਆਂ ਜਦੋਂ ਤੁਸੀਂ ਕਿਸੇ ਵੀ ਕੰਟਰੀ ਜਾਂਦੇ ਹੋ। ਜਦੋਂ ਤੁਹਾਡਾ Refusal ਆ ਜਾਂਦੀ ਹੈ ਤਾਂ Refusal ਦੇ ਕਾਰਨਾਂ ਨੂੰ ਸਮਝ ਕੇ ਤੁਸੀਂ ਰੀਅਪਲਾਈ ਕਰ ਸਕਦੇ ਹੋ, visa ਤੁਸੀਂ ਫਿਰ ਵੀ ਲੈ ਸਕਦੇ ਹੋ। ਮੈਮ, ਕਿਸੇ ਦੀ ਪ੍ਰੋਫਾਈਲ ਜਦੋਂ ਦੁਬਾਰੇ visa ਆਉਂਦਾ ਹੈ ਐਮਬੈਸੀ ਆਫੀਸਰ ਕੋਲੇ ਜਾਂ visa ਆਫੀਸਰ ਤੇ, ਕਿੰਨਾ ਕੁ ਪ੍ਰਭਾਵ ਛੱਡਦੀ ਹੈ ਇਹ ਚੀਜ਼ ਕਿ ਇਹਨਾਂ ਦਾ ਪਹਿਲਾਂ ਰਿਫਿਊਜ਼ ਹੈ, ਇਹ ਸਟੂਡੈਂਟ ਬਸ ਇਹਦਾ ਸਿਰਫ ਮਕਸਦ ਵਿਦੇਸ਼ ਜਾਣਾ ਹੈ, ਜਾਂ ਕਿਹਨਾਂ ਕਾਰਨਾਂ ਕਰਕੇ ਪਹਿਲਾਂ ਰਿਫਿਊਜ਼ ਹੋਇਆ? ਯਾਨੀ ਕਿ ਦੁਬਾਰੇ ਜਿਹੜਾ ਸਕਸੈਸ ਰੇਟ ਆਪਾਂ ਕਹਿ ਸਕਦੇ ਹਾਂ ਉਹ ਘਟਦਾ ਉਸ ਦੇ ਨਾਲ ਜਾਂ ਨਾਰਮਲ ਉਸੇ ਤਰੀਕੇ ਨਾਲ ਹੀ ਜੋ ਪ੍ਰੋਸੈਸ ਹੁੰਦਾ ਉਸੇ ਤਰੀਕੇ ਨਾਲ?
ਦੇਖੋ, ਸਕਸੈਸ ਰੇਟ ਜਿਹੜਾ ਹੈ ਕਿ ਇਹਦੇ ਉੱਤੇ ਡਿਪੈਂਡ ਹੋਣਾ ਕਿ ਮੈਂ ਇਹ ਨਹੀਂ ਕਹੂੰਗੀ ਸਕਸੈਸ ਰੇਟ ਘੱਟ ਜਾਂਦਾ, ਤੁਹਾਡਾ ਡਿਪੈਂਡ ਹੋਣਾ ਹੈ ਕਿ ਤੁਸੀਂ ਰਿਪਰੈਜ਼ੈਂਟ ਕਿਵੇਂ ਕੀਤਾ ਪ੍ਰੋਫਾਈਲ ਨੂੰ।
ਕੋਈ ਅਨਜੈਨੂਅਨ ਡਾਕੂਮੈਂਟ ਨਹੀਂ ਲਾਇਆ ਤੁਹਾਡੀ ਪ੍ਰੋਫਾਈਲ ਦੇ ਵਿੱਚ, ਜਿਵੇਂ SOP ਆਪਾਂ ਲਿਖੀ, ਉਹਦੇ ਵਿੱਚ ਆਪਾਂ ਕਲੈਰੀਫਾਈ ਨਹੀਂ ਕਰ ਪਾਏ ਕਿ ਅਸੀਂ ਇੰਡੀਆ ਵਾਪਿਸ ਆ ਕੇ, ਜੇ ਅਸੀਂ ਆਪਣੇ ਹੋਮ ਕੰਟਰੀ ਵਾਪਿਸ ਆਉਂਦੇ ਹਾਂ ਤੇ ਸਾਨੂੰ ਕੱਲ੍ਹ ਦੇ ਦਿਨ ਕੀ ਓਪਰਚੁਨਿਟੀਜ਼ ਨੇ, ਕੀ ਅਸੀਂ ਇੱਥੇ ਜੋਬ ਕਰ ਸਕਦੇ ਹਾਂ, ਸਾਡੇ ਅੱਗੇ ਆਪਣੇ ਕੰਟਰੀ ਨੂੰ ਲੈ ਕੇ ਕੀ ਅਟੈਂਸ਼ਨਸ ਨੇ। ਤੇ ਜੇ ਅਸੀਂ ਉਹ visa ਆਫੀਸਰ ਦੇ ਸਾਹਮਣੇ ਆਪਣੀ ਪ੍ਰੋਫਾਈਲ ਰੱਖ ਦਈਏ ਤੇ ਉਹਨਾਂ ਨੇ ਤੁਹਾਨੂੰ ਰਿਫਿਊਜ਼ਲ ਦੇ ਦੇਣੀ ਹੈ ਕਿ ਤੁਹਾਡੀਆਂ ਅਟੈਂਸ਼ਨਸ ਕਲੀਅਰ ਨਹੀਂ ਹੈ, ਤੇ ਉਹਦੇ ਵਿੱਚ ਆਪਾਂ ਇਹ ਨਹੀਂ ਕਵਾਂਗੇ ਕਿ ਤੁਹਾਡਾ ਅੱਗੇ ਅਪਲਾਈ ਕਰਨ ਲਈ ਸਕਸੈਸ ਰੇਟ ਘਟ ਗਿਆ। ਸਕਸੈਸ ਰੇਟ ਉੱਥੇ ਘਟਦਾ ਹੈ ਕਿ ਜਦੋਂ ਤੁਸੀਂ ਪ੍ਰੋਫਾਈਲ ਦੇ ਵਿੱਚ ਇੰਨੀ ਛੇੜਛਾੜ ਕਰ ਦਿੰਦੇ ਹੋ, ਇੰਨਾ ਡਾਕੂਮੈਂਟ ਮੈਨੂਪਲੇਟ ਕਰਕੇ ਲਾ ਦਿੰਦੇ ਹੋ ਕਿ ਪ੍ਰੋਫਾਈਲ ਨੂੰ ਅੱਗੇ ਦੁਬਾਰਾ ਰੀਅਪਲਾਈ ਕਰਨ ਲਈ ਸੱਚ ਬੋਲਣ ਦੇ ਲਈ ਕੁਝ ਰਿਹਾ ਹੀ ਨਹੀਂ ਹੈ। ਜੇ ਅਸੀਂ ਸੱਚ ਬੋਲਦੇ ਵੀ ਹਾਂ ਤੇ ਜਿਹੜਾ ਅਸੀਂ ਪਹਿਲਾਂ ਲਾਇਆ ਸੀਗਾ, ਜਿਹੜਾ ਉਹ ਝੂਠ ਸੀ, ਜਿਹੜਾ ਮੈਨੂਪਲੇਟਡ ਸੀ, ਉਹਨੂੰ ਕਿਵੇਂ ਕਲੈਰੀਫਾਈ ਕਰੀਏ? ਤੇ ਉਹਨਾਂ ਬੇਸ ਦੇ ਉੱਤੇ ਤੁਹਾਡਾ ਸਕਸੈਸ ਰੇਟ ਘਟਦਾ ਹੈ। ਅਦਰਵਾਈਜ਼ ਸਕਸੈਸ ਰੇਟ ਇੱਕ ਨਾਰਮਲ ਪ੍ਰੋਫਾਈਲ ਹੈ ਕਿ ਤੁਹਾਡਾ ਕੋਰਸ ਮਿਸਮੈਚ ਸੀਗਾ, ਉਹਦੇ ਕਰਕੇ ਤੁਹਾਡੀ ਰਿਫਿਊਜ਼ਲ ਆ ਗਈ, ਤੁਹਾਡੀ ਬੈਂਕਿੰਗ ਕਰਕੇ ਰਿਫਿਊਜ਼ਲ ਆ ਗਈ, ਜਾਂ ਤੁਹਾਡੀਆਂ ਜਿਹੜੀ ਉੱਥੇ ਤੁਸੀਂ ਜਾ ਰਹੇ ਹੋ, ਤੁਹਾਨੂੰ ਉੱਥੋਂ ਦੇ ਕਾਲਜ ਜਾਂ ਕੋਰਸ ਬਾਰੇ ਤੁਸੀਂ ਆਪਣੀ ਜਿਹੜੀ ਆ ਕਵਰਿੰਗ ਲੈਟਰ ਜਾਂ SOP ਦੇ ਵਿੱਚ ਪ੍ਰੋਪਰ ਮੈਂਸ਼ਨ ਨਹੀਂ ਕਰ ਪਾਏ, ਆਪਣੇ ਹੋਮ ਕੰਟਰੀ ਦੀਆਂ ਅਟੈਂਸ਼ਨ ਨਹੀਂ ਕਲੀਅਰ ਕਰ ਪਾਏ, ਤਾਂ ਜਾ ਕੇ ਰਿਫਿਊਜ਼ਲ ਆਉਂਦੀ ਹੈ, ਤੇ ਫਿਰ ਬਹੁਤ ਵੱਡਾ ਕੋਈ ਕਾਰਨ ਨਹੀਂ ਹੈ ਕਿ ਅੱਗੇ visa ਨਹੀਂ ਲਿਆ ਜਾ ਸਕਦਾ। ਸਕਸੈਸ ਰੇਟ ਉੱਥੇ ਘਟਦਾ ਹੈ ਜਿੱਥੇ ਮੈਨੂਪਲੇਟਡ ਚੀਜ਼ਾਂ ਹੁੰਦੀਆਂ ਨੇ। ਇਸ ਕਰਕੇ ਮੈਂ ਹਮੇਸ਼ਾ ਗਾਈਡ ਕਰਦੀ ਹਾਂ, ਕੋਈ ਵੀ ਪੇਪਰ ਵਰਕ ਮੈਨੂਪਲੇਟ ਕਰਕੇ ਐਮਬੈਸੀ ਦੇ ਵਿੱਚ ਨਾ ਲਾਓ। ਕੋਈ ਵੀ ਡਾਕੂਮੈਂਟ ਟਰਾਈ ਕਰੋ ਕਿ ਤੁਹਾਨੂੰ ਬੈਂਕਿੰਗ ਵੀ ਫਾਈਨਾਂਸਰ ਤੋਂ ਅਰੇਂਜ ਨਾ ਕਰਨੀ ਪਵੇ, ਤੁਸੀਂ ਆਪਣੀ ਬੈਂਕਿੰਗ ਦੇ ਕੇ ਹੀ ਜਿਹੜਾ ਹੈ visa ਅਪਲਾਈ ਕਰੋ।
ਤੇ ਬਿਲਕੁਲ, ਜਦੋਂ ਕਿਸੇ ਵੀ ਕੰਟਰੀ ਦਾ ਤੁਸੀਂ ਸਟੱਡੀ visa ਅਪਲਾਈ ਕਰਦੇ ਹੋ ਤਾਂ ਸਭ ਤੋਂ ਪਹਿਲੀ ਗੱਲ ਹੈ ਕਿ ਕੋਈ ਵੀ ਫੇਕ ਡਾਕੂਮੈਂਟ ਤੁਸੀਂ ਉਸ ਦੇ ਵਿੱਚ ਨਾ ਯੂਜ਼ ਕਰੋ, ਕਿਉਂਕਿ ਉਹ ਤੁਹਾਨੂੰ ਕਿਤੇ ਨਾ ਕਿਤੇ ਜੇ ਕਈ ਵਾਰੀ ਇਹ ਹੁੰਦਾ ਫੇਕ ਡਾਕੂਮੈਂਟ ਤੁਸੀਂ visa ਤਾਂ ਲੈ ਸਕਦੇ ਹੋ, ਪਰ ਉਸ ਤੋਂ ਬਾਅਦ ਜਦੋਂ ਉੱਥੇ ਜਾ ਕੇ ਤੁਸੀਂ work permit ਲੈਣਾ ਹੈ ਜਾਂ ਅੱਗੇ PR ਲੈਣੀ ਹੈ, ਤਾਂ ਫਿਰ ਤੁਹਾਨੂੰ ਉਹੀ ਚੀਜ਼ਾਂ ਵਾਰ-ਵਾਰ ਪਰੇਸ਼ਾਨ ਕਰਦੀਆਂ। ਜਦੋਂ ਇੱਕ ਵਾਰੀ ਤੁਸੀਂ ਐਮਬੈਸੀ 'ਚ ਕੋਈ ਵੀ ਡਾਕੂਮੈਂਟ ਦੇ ਦਿੰਦੇ ਹੋ, ਤੁਹਾਡੀ ਇੱਕ ਪ੍ਰੋਫਾਈਲ ਬਣ ਜਾਂਦੀ ਹੈ। ਜਦੋਂ ਉਹ ਦੁਬਾਰੇ ਕਿਤੇ ਤੁਸੀਂ ਅਪਲਾਈ ਕਰਦੇ ਹੋ ਤਾਂ ਉਹੀ ਚੀਜ਼ਾਂ ਖੁੱਲ੍ਹ ਕੇ ਆਉਣੀਆਂ ਕਿ ਪਹਿਲਾਂ ਇਸ ਨੇ ਇਸ ਤਰ੍ਹਾਂ ਦੇ ਨਾਲ ਅਪਲਾਈ ਕੀਤਾ ਸੀਗਾ। ਤੇ ਮੈਮ, ਹੋਰ ਜਿਵੇਂ ਆਪਾਂ canada ਦੀ ਗੱਲ ਕਰਦੇ ਹਾਂ, ਹਨਾ, ਬਹੁਤ ਸਾਰੇ ਸਟੂਡੈਂਟ ਨੇ ਜਿਹੜੇ canada ਤੋਂ ਥੋੜ੍ਹੇ ਉਹਨਾਂ ਦੇ ਨੈਗੇਟਿਵਿਟੀ ਆਈ ਹੋਈ ਹੈ ਵੀ canada 'ਚ ਕੰਮ ਨੂੰ ਲੈ ਕੇ ਪ੍ਰੋਬਲਮਸ ਨੇ ਔਰ ਨਾਲ ਦੀ ਨਾਲ GIC ਵਧਿਆ। ਮੇਨ ਕਾਰਨ ਤਾਂ ਇਹ ਹੈ ਵੀ ਖਰਚਾ ਬਹੁਤ ਜ਼ਿਆਦਾ ਹੋ ਗਿਆ, ਤਕਰੀਬਨ ਘੱਟੋ ਘੱਟ 20-25 ਲੱਖ ਰੁਪਈਆ ਚਾਹੀਦਾ ਸਟੂਡੈਂਟ ਨੂੰ ਜੇ ਕਿਸੇ ਸਟੂਡੈਂਟ ਨੇ canada ਦਾ ਸਟੱਡੀ visa ਲੈਣਾ ਹੈ। ਕੋਈ ਆਪਸ਼ਨ ਹੈਗੀਆਂ ਨੇ ਘੱਟ ਫੀਸ ਦੇ ਨਾਲ, ਜਾਂ ਐਕਚੁਅਲ ਮਾਹੌਲ ਉੱਥੇ ਦਾ ਕੀ ਹੈ, ਜਾਂ ਫਿਰ ਬੱਚੇ ਆਪਾਂ ਕਹਿ ਦਿੰਦੇ ਹਾਂ ਕਿ ਪ੍ਰੋਵਿੰਸ ਦੀ ਚੋਣ ਹੀ ਸਹੀ ਨਹੀਂ ਕਰਦੇ, ਉੱਥੇ ਚਲੇ ਜਾਂਦੇ ਆ ਜਿੱਥੇ ਪਹਿਲਾਂ ਹੀ ਬਹੁਤ ਜ਼ਿਆਦਾ ਰਸ਼ ਹੈ। ਕਿਸ ਤਰ੍ਹਾਂ ਦੇ ਨਾਲ ਤੁਸੀਂ ਇਹਨੂੰ ਕਰੋ?
ਬਿਲਕੁਲ ਪਲਵਿੰਦਰ ਜੀ, ਇਹ ਤੁਸੀਂ ਜਿਹੜਾ ਸਵਾਲ ਕੀਤਾ ਹੈ, ਬਹੁਤ ਹੀ ਵਧੀਆ ਕੁਐਸਚਨ ਹੈ ਜਿਹੜਾ ਤੁਸੀਂ ਪੁੱਟ ਅਪ ਕੀਤਾ ਹੈ ਕਿ ਬੱਚਾ ਪ੍ਰੋਵਿੰਸ ਦੀ ਜਿਹੜੀ ਚੂਜ਼ ਕਰ ਰਿਹਾ, ਉਹਨੂੰ ਸਹੀ ਤਰੀਕੇ ਨਾਲ ਕਰ ਪਾ ਰਿਹਾ ਕਿ ਨਹੀਂ ਕਰ ਪਾ ਰਿਹਾ। ਇਹ ਵੀ ਬਹੁਤ ਵੱਡਾ ਰੀਜ਼ਨ ਹੈ ਕਿ ਬੱਚੇ ਨੂੰ ਜਿਹੜੀ ਹੈ ਜੋਬ ਨਾ ਮਿਲਣ ਦਾ ਕਾਰਨ ਹੈ। ਜਿਹੜੀਆਂ ਅਸੀਂ ਮੈਂ ਪਿੱਛੇ ਜੇ ਦੋ ਤਿੰਨ ਐਵੇਂ ਦੀਆਂ ਵੀਡੀਓ ਦੇਖੀਆਂ ਲਾਸਟ ਵੀਕ, ਜਿਹੜੇ ਬੰਦੇ ਖੁਦ ਸੈਟਲਸ ਨੇ ਉੱਥੇ canada ਦੇ ਵਿੱਚ, ਉਹ ਵੀਡੀਓ ਪਾ ਰਹੇ ਨੇ ਕਿ ਅਸੀਂ ਤਾਂ ਸੈਟਲਡ ਨਾ, ਕਿ ਬਾਕੀ ਬੱਚੇ ਨਾ ਆਉਣ। ਦੇਖੋ ਜੀ, ਮੈਂ ਸੈਟਲਡ ਹਾਂ ਅਤੇ ਮੈਨੂੰ ਉੱਥੋਂ ਦੇ ਜਿਹੜੇ ਇਨਵਾਇਰਮੈਂਟ ਬਾਰੇ ਬਹੁਤ ਕੁਛ ਪਤਾ ਹੈ। ਜਾਂ ਤਾਂ ਮੈਂ ਉੱਥੋਂ ਦੇ ਇਨਵਾਇਰਮੈਂਟ ਬਾਰੇ ਪ੍ਰੋਪਰ ਤਰੀਕੇ ਨਾਲ ਗਾਈਡ ਕਰਾਂ ਕਿ ਇੱਥੇ ਇਹ ਰਿਸੈਸ਼ਨ ਚੱਲ ਰਿਹਾ, ਇਸ ਜੋਬ ਪ੍ਰੋਫਾਈਲ 'ਤੇ ਜੋਬਸ ਮਿਲ ਨਹੀਂ ਰਹੀਆਂ, ਇਸ ਜੋਬ ਪ੍ਰੋਫਾਈਲ 'ਤੇ ਜੋਬ ਮਿਲ ਰਹੀਆਂ ਨੇ, ਇਸ ਸਿਟੀ ਦੇ ਵਿੱਚ ਜੋਬ ਨਹੀਂ ਮਿਲ ਰਹੀਆਂ, ਇਸ ਸਿਟੀ ਦੇ ਵਿੱਚ ਜੋਬ ਮਿਲ ਰਹੀਆਂ ਨੇ। ਹੁਣ ਕੀ ਕਰਦੇ ਹਾਂ ਅਸੀਂ? ਉਹ ਮੋਟਾ ਮੋਟਾ ਜਿਹੜਾ ਉਹਨਾਂ ਦੀ ਫਰਸਟ੍ਰੇਸ਼ਨ ਕਹਿ ਲਓ ਜਾਂ ਮੋਟੀਆਂ ਮੋਟੀਆਂ ਦੋ ਚਾਰ ਗੱਲਾਂ ਨੈਗੇਟਿਵ ਜਿਹੜੀ ਅਸੀਂ ਵੀਡੀਓ ਪਾਉਂਦੇ ਹਾਂ, ਉਹ 'ਤੇ ਰਿਵਿਊਜ਼ ਕਾਫੀ ਅੱਛਾ ਆਉਂਦਾ ਹੈ, ਅਤੇ ਕਿਉਂਕਿ ਨੈਗੇਟਿਵ ਨਿਊਜ਼ ਨੂੰ ਹਰ ਬੰਦਾ ਧਿਆਨ ਨਾਲ ਸੁਣਦਾ ਕਿ ਇਹਦੇ ਵਿੱਚ ਕੁਛ ਹੈ ਕਿ ਜੋ ਸਾਨੂੰ ਦੱਸਿਆ ਜਾ ਰਿਹਾ, ਜਿਹੜਾ ਅਸੀਂ ਗੇਨ ਕਰ ਸਕਦੇ ਹਾਂ। ਅਤੇ ਹੁਣ ਉਹ ਨੈਗੇਟਿਵ ਨਿਊਜ਼ ਨੇ ਸਭ ਤੋਂ ਜਿਹੜਾ ਵੱਧ canada ਦੇ ਵਿੱਚ ਜਿਹੜੇ ਉੱਥੇ ਲੋਕ ਰਹਿ ਰਹੇ ਨੇ, ਉਹ ਨੈਗੇਟਿਵ ਨਿਊਜ਼ ਜਿਹੜੀਆਂ ਪਾ ਰਹੇ ਨੇ। ਹੁਣ ਇਹ ਤਾਂ ਹੈ ਨਹੀਂ ਕਿ ਉੱਥੇ ਬਿਲਕੁਲ ਹੀ ਕੰਮ ਬੰਦ ਆ। ਜੇ ਬੰਦ ਆ ਤਾਂ ਉਹ ਬੰਦੇ ਉੱਥੇ ਕਿਉਂ ਰਹਿ ਰਹੇ ਨੇ, ਜਿਹੜੇ ਕਿ ਉੱਥੇ ਬਿਲਕੁਲ ਪ੍ਰੋਪਰ ਤਰੀਕੇ ਨਾਲ ਵੀਡੀਓ ਬਣਾਉਂਦੇ ਨੇ ਸਾਈਡ ਤੋਂ, ਉੱਥੋਂ ਜਿਹੜੇ ਵੀ canada ਦੇ ਵਿਊਜ਼ ਨੇ, ਉੱਥੋਂ ਦੇ ਘਰ ਦੇ ਵਿਊਜ਼ ਹੁੰਦੇ, ਜੋ ਵੀ ਉੱਥੇ ਵਿਊ ਹੁੰਦੇ ਨੇ, ਉੱਥੋਂ ਦੀਆਂ ਵੀਡੀਓਜ਼ ਬਣਾ ਕੇ ਪਾਉਂਦੇ ਨੇ, ਆਪਣਾ ਫੇਸ ਦਿਖਾ ਕੇ। ਕੋਈ ਸਾਹਮਣੇ ਨਹੀਂ ਆ ਕੇ ਕਹਿੰਦਾ ਕਿ ਉੱਥੇ ਕੰਮ ਨਹੀਂ ਮਿਲ ਰਿਹਾ। ਦੂਸਰੀ ਗੱਲ ਇਹ ਆ ਕਿ ਕੰਮ ਕਿਹੜੇ ਸਟੂਡੈਂਟਸ ਨੂੰ ਨਹੀਂ ਮਿਲ ਰਿਹਾ, ਕਿਹੜੇ ਸਕਿਲਡ ਵਰਕਰ ਨੂੰ ਨਹੀਂ ਮਿਲ ਰਿਹਾ, ਕਿੰਨਾ ਸਟੂਡੈਂਟ ਸਾਡਾ ਵਾਪਿਸ ਆਇਆ ਜਿਹਦੇ ਕੋਲ ਯੂਨੀਵਰਸਿਟੀ ਕਾਲਜ ਦੀ ਫੀਸ ਨਹੀਂ ਪੇ ਹੋਈ। ਮੇਰੇ ਅਕੋਰਡਿੰਗਲੀ ਜੇ ਇਹਦੇ ਉੱਤੇ ਸਰਵੇ ਕੀਤਾ ਜਾਵੇ ਅਤੇ ਨਿਊਜ਼ ਬਣਾਈ ਜਾਵੇ ਜਾਂ ਇਹਦੇ ਉੱਤੇ ਸਰਵੇ ਕਰਕੇ ਦੇਖਿਆ ਜਾਵੇ, ਤਾਂ ਕੋਈ ਵੀ ਸਟੂਡੈਂਟ ਜਿਹੜਾ ਹੈ ਕਿ ਉਹ ਇਸ ਕਰਕੇ ਵਾਪਿਸ ਨਹੀਂ ਆਇਆ ਹੋਊਗਾ ਕਿ ਮੇਰੇ ਕੋਲੋਂ ਆਪਣੀ ਟਿਊਸ਼ਨ ਫੀਸ ਨਹੀਂ ਨਿਕਲੀ। ਹਰ ਕੰਟਰੀ ਹੈ, ਚਾਹੇ ਆਪਾਂ ਇੰਡੀਆ ਦੇ ਵਿੱਚ ਵੀ ਰਹਿ ਰਹੇ ਹਾਂ, ਜਦੋਂ ਅਸੀਂ ਆਪਣੇ ਬੱਚੇ ਨੂੰ ਬਾਹਰ ਭੇਜਦੇ ਹਾਂ, ਕਿਤੇ ਵੀ ਭੇਜਦੇ ਹਾਂ, ਉਹਨੂੰ ਸੈਟਲਮੈਂਟ ਲਈ ਥੋੜ੍ਹਾ ਸਮਾਂ ਲੱਗਦਾ, ਥੋੜ੍ਹਾ ਟਾਈਮ ਲੱਗਦਾ। ਕਈ ਵਾਰ EMPLOYER ਨੂੰ ਬੱਚਾ ਨਹੀਂ ਸਮਝ ਆਉਂਦਾ, ਕਈ ਵਾਰ ਬੱਚੇ ਨੂੰ EMPLOYER ਨਹੀਂ ਸਮਝ ਆਉਂਦਾ ਕਿ ਉੱਥੇ ਜੋਬ ਓਪਰਚੁਨਿਟੀਜ਼ ਹੈਗੀਆਂ ਨੇ, ਬਟ ਬੱਚੇ ਨੂੰ ਕੰਮ ਜਿਹੜਾ ਹੈ ਕਿ ਉਹ ਨਹੀਂ ਮਿਲ ਪਾ ਰਿਹਾ। ਪਰ ਕਿਉਂ ਨਹੀਂ ਮਿਲ ਪਾ ਰਿਹਾ? ਕਿਉਂਕਿ ਕਈ ਵਾਰ ਬੱਚੇ ਕੋਲ ਸਕਿੱਲ ਨਹੀਂ ਹੁੰਦੇ। ਸਾਡੇ ਕੋਲ ਕੋਈ ਵੀ ਵਰਕਰ ਆਉਂਦਾ, ਅਸੀਂ ਕਹਿੰਦੇ ਕਿ ਉਹਦੇ ਕੋਲ ਸਕਿੱਲ ਹੋਣ, ਸਾਨੂੰ ਸਿਖਾਉਣਾ ਨਾ ਪਵੇ, ਸਾਨੂੰ ਹੋਰ ਹਾਰਡ ਵਰਕ ਨਾ ਉਹਦੇ ਉੱਤੇ ਕਰਨਾ ਪਵੇ। ਅਤੇ ਇਹ ਚੀਜ਼ਾਂ ਜਿਹੜੀਆਂ ਜੈਨੂਅਨ ਨਿਊਜ਼ ਆ, ਜਿਹੜੀ ਜੈਨੂਅਨ ਗੱਲ ਆ, ਉਹ ਸਾਹਮਣੇ ਕੋਈ ਨਹੀਂ ਰੱਖ ਰਿਹਾ। ਹੁਣ ਦੂਸਰੀ ਗੱਲ ਆ, ਉੱਥੇ ਉਹ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ ਜਿਹੜੇ ਪਾਰਟ ਟਾਈਮ ਕੰਮ ਕਰਨਾ ਚਾਹੁੰਦੇ ਨੇ। ਰੈਗੂਲਰ ਕੰਮ ਦੇ ਲਈ ਜਿਹੜੇ ਬੱਚੇ ਕੰਮ 'ਤੇ ਜਾਣਾ ਚਾਹੁੰਦੇ ਨੇ, ਸਾਡੇ ਵੱਲੋਂ ਕਿੰਨਾ ਸਟੂਡੈਂਟ ਅਸੀਂ ਭੇਜ ਚੁੱਕੇ ਹਾਂ, ਮੋਸਟਲੀ ਸਾਰਾ ਸਟੂਡੈਂਟ ਉੱਥੇ ਸੈਟਲਡ ਹੈ ਔਰ ਹਰ ਸਟੂਡੈਂਟ ਨੂੰ ਸੈਟਲ ਹੋਣ ਨੂੰ 4 ਤੋਂ 5 ਸਾਲ ਉੱਥੇ ਲੱਗਦੇ ਆ। 4 ਤੋਂ 5 ਸਾਲ ਬੱਚੇ ਨੇ ਘਰ ਵੀ ਲੈਣਾ ਹੈ, ਟਿਊਸ਼ਨ ਫੀਸਾਂ ਵੀ ਕੱਢਣੀਆਂ, ਆਪਣੇ ਖਰਚੇ ਵੀ ਕੱਢਣੇ ਆ, ਉਹਦੇ ਵਿੱਚ ਉਹਦੀਆਂ ਰਿਕੁਆਇਰਮੈਂਟ, ਜੋਬ ਰਿਕੁਆਇਰਮੈਂਟਸ ਜ਼ਿਆਦਾ ਹੁੰਦੀਆਂ ਕਿ ਮੈਂ ਜ਼ਿਆਦਾ ਕੰਮ ਕਰ ਲਾਂ। ਇਸ ਕਰਕੇ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਪ੍ਰੋਪਰ ਤਰੀਕੇ ਨਾਲ ਨਹੀਂ ਦਿਖਾਈਆਂ ਜਾਂਦੀਆਂ, ਪ੍ਰੋਪਰ ਤਰੀਕੇ ਨਾਲ ਜਿਹੜੀ ਚੀਜ਼ ਆ ਸਟੂਡੈਂਟ ਤੱਕ ਨਹੀਂ ਪਹੁੰਚਾਈ ਜਾਂਦੀ। ਫਿਰ ਦੂਸਰੀ ਗੱਲ ਆ, ਆਪਾਂ ਕਹਿੰਦੇ ਆ ਕਿ ਬੱਚਿਆਂ ਦਾ ਜਿਹੜਾ ਇੰਟਰਸਟ ਆ ਉਹ canada ਜਾਣ 'ਚ ਕਿਤੇ ਨਾ ਕਿਤੇ ਘਟਿਆ ਨਜ਼ਰ ਆ ਰਿਹਾ। ਉਹਦੇ ਵਿੱਚ ਕੀ ਆ ਕਿ ਮੇਰੇ ਕੋਲ ਜਿੰਨੀਆਂ ਵੀ ਮੈਂ ਫੋਨ ਕਾਲ ਖੋਲ੍ਹੀਆਂ, ਜਿੰਨੀਆਂ ਵੀ ਆ, ਬੱਚੇ ਪੁੱਛਦੇ ਆ ਕਿ ਮੈਂ 6 ਆਈਲੈਟ ਸਕੋਰ ਆ, ਮੈਂ ਪਲੱਸ 2 ਕੀਤੀ ਆ, ਕੀ ਮੈਂ canada ਜਾ ਸਕਦਾ? ਕੀ ਮੈਂ ਉੱਥੇ ਮੇਰਾ ਕੁਝ ਹੋ ਜਾਊਗਾ? ਪੋਸਟ ਸਟੱਡੀ work permit ਨਹੀਂ ਮਿਲਣਾ, ਕਿਉਂਕਿ ਮੈਨੂੰ work permit ਵਾਲੇ ਕਾਲਜ ਜਿਹੜੇ ਆ ਉਹ ਐਡਮਿਸ਼ਨ ਨਹੀਂ ਦੇ ਰਹੇ। ਇਸ ਕਰਕੇ ਬੱਚੇ ਕੋਲ ਇਸ ਟਾਈਮ ਅਵੇਅਰਨੈਸ ਨਹੀਂ ਆ। ਬੱਚੇ ਨੂੰ ਜਿਹੜੀ ਗਾਈਡੈਂਸ ਮਿਲਣੀ ਚਾਹੀਦੀ ਆ, ਉਹ ਬੱਚੇ ਤੋਂ ਤੱਕ ਨਹੀਂ ਪਹੁੰਚ ਰਹੀ। ਬੱਚਾ ਕੀ ਕਰ ਰਿਹਾ, ਬੱਚੇ ਤੱਕ ਗਾਈਡੈਂਸ canada ਨੂੰ ਲੈ ਕੇ ਨਹੀਂ ਪਹੁੰਚ ਰਹੀ। ਬੱਚਾ ਆਪਣਾ ਜਿਹੜਾ ਹੈ ਉਹ ਕੰਟਰੀ ਚੇਂਜ ਕਰਨ ਦੀ ਸੋਚ ਰਿਹਾ, ਪਰ ਅਜਿਹਾ ਕੁਝ ਨਹੀਂ ਹੈ। canada ਵੀਜ਼ਾਸ ਵੀ ਦੇ ਰਿਹਾ ਹੈ। canada ਦੇ ਵਿੱਚ ਘੱਟ GIC ਤੇ ਅਸੀਂ ਅਪਲਾਈ ਕਰਕੇ ਜਾ ਸਕਦੇ ਹਾਂ। ਸਾਡੇ ਕੋਲ ਕੋਈ ਵੀ ਬੱਚਾ Refusal ਵਾਲਾ ਆ ਜੇ, ਕੋਈ ਪੈਸਾ ਅਸੀਂ ਪਹਿਲਾਂ ਨਹੀਂ ਲਵਾਂਗੇ। 17 ਲੱਖ ਦੇ ਵਿੱਚ ਵਿੱਚ ਅਸੀਂ ਉਹ ਬੱਚੇ ਦਾ canada ਦਾ ਜਿਹੜਾ visa ਹੈ ਲੈ ਕੇ ਦੇਵਾਂਗੇ। 20-25 ਦਿਨ ਦੇ ਵਿੱਚ ਵਿੱਚ ਬੱਚੇ ਦੇ ਜਿਹੜੇ visa ਉਹ ਗ੍ਰਾਂਟ ਹੋ ਕੇ ਆ ਰਹੇ ਨੇ। It means ਕਿਤੇ ਨਾ ਕਿਤੇ canada visa ਦੇ ਰਿਹਾ ਹੈ। ਉਹ ਕੰਟਰੀ ਇਹਨਾਂ ਸਟੂਡੈਂਟਸ ਨੂੰ ਬੁਲਾਉਣ ਲਈ ਐਮਬੈਸੀ ਓਪਨ ਕਰਕੇ ਬੈਠਾ ਹੈ ਕਿ ਉਹਨੂੰ ਨਹੀਂ ਪਤਾ ਕਿ ਮੈਂ ਅਨਇੰਪਲੋਇਮੈਂਟ ਕ੍ਰੀਏਟ ਕਰ ਲੂੰਗਾ ਆਪਣੇ ਕੰਟਰੀ ਦੇ ਵਿੱਚ। ਇਸ ਕਰਕੇ ਇਹ ਜੋ ਫੇਕ ਨਿਊਜ਼ ਨੇ, ਫੇਕ ਲੋਕ ਗੱਲਾਂ ਕਰਦੇ ਨੇ, ਇਹਦੇ ਤੋਂ ਥੋੜ੍ਹਾ ਜਿਹਾ ਸਾਡੇ ਸਟੂਡੈਂਟ ਨੂੰ, ਸਾਡੇ ਸਮਾਜ ਨੂੰ ਬਚਣ ਦੀ ਜ਼ਰੂਰਤ ਹੈ।